ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਸਰਦੀ ਦੇ ਮੌਸਮ ਵਿੱਚ ਵੀ ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋਣ ਪਹੁੰਚੀਆਂ ਨੇ। ਸੋ ਤਸਵੀਰਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਤੁਹਾਨੂੰ ਸਾਂਝੀਆਂ ਕਰਾਂਗੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇਸ ਪਵਿੱਤਰ ਦਰ ਤੇ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਸੋ ਸਰਦੀ ਦਾ ਮੌਸਮ ਹੈ, ਤਾਪਮਾਨ ਦੀ ਗੱਲ ਕਰੀਏ ਤਾਂ 12 ਤੋਂ 13 ਡਿਗਰੀ ਦਾ ਤਾਪਮਾਨ ਇਸ ਸਮੇਂ ਜਿਹੜਾ ਕਿ ਦਰਜ ਕੀਤਾ ਜਾ ਰਿਹਾ ਹੈ ਔਰ ਇਸ ਸਮੇਂ ਸੰਗਤ ਧੁੱਪ ਵਿੱਚ ਬੈਠ ਕੇ ਬਾਣੀ ਸਰਵਣ ਕਰਦੀ ਹੋਈ ਨਜ਼ਰ ਆਊਗੀ। ਔਰ ਜੇਕਰ ਤੁਹਾਨੂੰ ਸਭ ਤੋਂ ਪਹਿਲਾਂ ਬਾਹਰ ਦੀਆਂ ਤਸਵੀਰਾਂ, ਘੰਟਾ ਘਰ ਪਲਾਜ਼ੇ ਦੀ ਤਸਵੀਰਾਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਧੁੱਪ ਵਿੱਚ ਬੈਠ ਕੇ ਜਿਹੜੀ ਸੰਗਤ ਬਾਹਰੋਂ ਆਈ ਹੈ, ਉਹ ਆਨੰਦ ਮਾਣ ਰਹੀ ਹੈ, ਕਿਉਂਕਿ ਇਸ ਪਵਿੱਤਰ ਸਥਾਨ ਤੇ ਜਦੋਂ ਗੁਰਬਾਣੀ ਦਾ ਪ੍ਰਵਾਹ ਚੱਲਦਾ ਤਾਂ ਗੁਰਬਾਣੀ ਦਾ ਸੁਣ ਕੇ ਆਨੰਦ ਮਾਣਦੀ ਹੈ। ਔਰ ਘੰਟਾ ਘਰ ਬਾਹਰ ਜਿਹੜਾ ਪਲਾਜ਼ੇ ਦੇ ਬਾਹਰ ਇੱਕ ਫਾਊਂਟੇਨ ਲੱਗਾ, ਉਸ ਦੇ ਆਲੇ ਦੁਆਲੇ ਜੋ ਬੈਠਣ ਲਈ ਜਗ੍ਹਾ ਪਈ ਹੈ, ਉੱਥੇ ਬੈਠ ਕੇ ਸੰਗਤ ਬਾਣੀ ਸਰਵਣ ਕਰਦੀ ਹੈ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਆਲੇ ਦੁਆਲੇ ਜਿੰਨੇ ਵੀ ਜਿੱਥੇ ਜਿੱਥੇ ਧੁੱਪ ਬੈਠੇ ਪਈ ਹੋਈ ਹੈ, ਉੱਥੇ ਸੰਗਤ ਬੈਠੀ ਹੋਈ ਤੁਹਾਨੂੰ ਨਜ਼ਰ ਆਏਗੀ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਪਣੇ ਪਰਿਵਾਰਾਂ ਸਮੇਤ ਇਸ ਪਵਿੱਤਰ ਦਰ ਤੇ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਰ ਤੇ ਆ ਕੇ ਸੰਗਤ ਮੱਥਾ ਟੇਕਦੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹੈ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਜਿੱਥੇ ਕਿ ਪਰਿਕਰਮਾ ਦੇ ਵਿੱਚ ਤੁਹਾਨੂੰ ਸੰਗਤ ਨਜ਼ਰ ਆਊਗੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੀ ਸਹੂਲਤ ਦੇ ਲਈ ਵਧੀਆ ਪ੍ਰਬੰਧ ਕੀਤੇ ਗਏ ਨੇ। ਮੋਟੇ-ਮੋਟੇ ਮੈਟ ਵਿਛਾਏ ਗਏ ਨੇ ਤਾਂ ਜੋ ਸਰਦੀ ਦੇ ਮੌਸਮ ਵਿੱਚ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਸੋ ਸੰਗਤ ਪਰਿਕਰਮਾ ਦੇ ਵਿੱਚ ਬੈਠ ਕੇ ਬਾਣੀ ਸਰਵਣ ਕਰ ਰਹੀ ਹੈ, ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤੇ ਜਾ ਰਹੇ ਨੇ, ਜੋੜੇ ਘਰ ਵਿੱਚ ਸੇਵਾ ਕੀਤੀ ਜਾ ਰਹੀ ਹੈ। ਸੋ ਸਰਦੀ ਦਾ ਮੌਸਮ ਹੈ, ਫਿਰ ਵੀ ਸੰਗਤ ਦੇ ਮਨਾਂ 'ਚ ਅਥਾਹ ਸ਼ਰਧਾ ਭਾਵਨਾ ਹੈ। ਸੋ ਦੂਰੋਂ ਦੂਰੋਂ ਸੰਗਤਾਂ ਇਸ ਦਰ ਤੇ, ਪਵਿੱਤਰ ਦਰ ਤੇ ਆ ਕੇ ਨਤਮਸਤਕ ਹੁੰਦੀਆਂ ਨੇ ਔਰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਾ ਸ਼ੁਕਰਾਨਾ ਕਰਦੀਆਂ ਨੇ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਰ ਤੇ ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚਦੀ ਹੈ, ਉੱਥੇ ਅਲੱਗ-ਅਲੱਗ ਥਾਵਾਂ ਤੋਂ, ਦੇਸ਼ ਦੇ ਕੋਨੇ-ਕੋਨੇ ਤੋਂ ਸੰਗਤ ਪਹੁੰਚੀ ਹੋਈ ਹੈ। ਭਾਵੇਂ ਕਿਸੇ ਵੀ ਜਾਤ ਧਰਮ ਦਾ ਹੋਵੇ, ਇਸ ਦਰ ਤੇ ਆ ਕੇ ਨਤਮਸਤਕ ਹੁੰਦਾ ਹੈ। ਸੋ ਲੰਗਰ ਹਾਲ ਦੇ ਵਿੱਚ ਸਾਂਝੇ ਤੌਰ ਤੇ ਜਿਹੜੀ ਕਿ ਸੇਵਾ ਕੀਤੀ ਜਾਂਦੀ ਹੈ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਰ ਤੇ ਪਹੁੰਚੇ ਹੋ, ਨਤਮਸਤਕ ਹੋਏ ਹੋ, ਕੀ ਲੱਗਦਾ ਕਿ ਇਸ ਦਰ ਤੇ ਜਦੋਂ ਕੋਈ ਵੀ ਆ ਜਾਂਦਾ ਤਾਂ ਮਨ ਨੂੰ ਸਕੂਨ ਮਿਲਦਾ? ਕੋਈ ਵੀ ਇੱਥੇ ਆ ਕੇ ਦਰ ਤੇ ਨਤਮਸਤਕ ਹੋ ਸਕਦਾ?
ਹਾਂਜੀ, ਇਹ ਦਰ ਦੇ ਉੱਤੇ ਕੋਈ ਵੀ ਆ ਕੇ ਨਤਮਸਤਕ ਹੋ ਸਕਦਾ। ਇਸੇ ਕੋਈ ਧਰਮ ਦਾ ਨਹੀਂ ਹੈਗਾ, ਸਾਰੇ ਧਰਮਾਂ ਦੇ ਦਰਵਾਜ਼ੇ ਜਿਹੜੇ ਆ ਬਿਲਕੁਲ ਖੁੱਲ੍ਹੇ ਆ। ਚੌਵਾਂ ਧਰਮਾਂ ਦੇ ਸਾਂਝਾ ਉਪਦੇਸ਼ ਜਿਹੜਾ ਬਖਸ਼ਿਆ ਮਹਾਰਾਜ ਨੇ।
ਕੋਈ ਵੀ ਆ ਸਕਦਾ ਇੱਥੇ, ਕੋਈ ਹੈ ਨਹੀਂ ਕੋਈ ਵੀ ਕਿ ਕੋਈ ਕਿਸੇ ਨੇ ਆਉਣਾ, ਕਿਸੇ ਨੇ ਨਹੀਂ ਆਉਣਾ। ਜਿਹੜਾ ਆ ਕੇ ਜਿਹੜਾ ਮਰਜ਼ੀ ਕੋਈ ਸੇਵਾ ਕਰ ਸਕਦਾ ਹੈਗਾ। ਇੱਥੇ ਆ ਕੇ ਮਨ ਇੰਨਾ ਵਧੀਆ ਵਿਆਕੁਲ ਹੋਇਆ, ਮਨ ਜਿਹੜਾ ਆ ਕੇ ਸ਼ਾਂਤ ਹੋ ਜਾਂਦਾ ਹੈਗਾ ਤੇ ਪਰਮਾਤਮਾ ਨਾਲ ਇਸ ਤਰ੍ਹਾਂ ਮਹਿਸੂਸ ਹੁੰਦਾ ਜਿੱਦਾਂ ਸਾਹ ਸਾਹ ਗੁਰੂ ਰਾਮਦਾਸ ਦੇ ਦਰਸ਼ਨ ਹੁੰਦੇ ਹਨ। ਇਸ ਤਰ੍ਹਾਂ ਆਪਣੇ ਆਪ ਅੰਦਰ ਜਿਹੜਾ ਮਨ ਵਿੱਚ ਜਿਹੜਾ ਮਹਿਸੂਸ ਬਹੁਤ ਹੁੰਦਾ ਜੀ ਇਸ ਤਰ੍ਹਾਂ।
ਕੀ ਲੱਗਦਾ ਕਿ ਜਦੋਂ ਲੰਗਰ ਹਾਲ ਦੇ ਵਿੱਚ ਸੇਵਾ ਕਰਦੇ ਜਾਂ ਲੰਗਰ ਛਕਦੇ ਤਾਂ ਸਾਰੇ ਇੱਕੋ ਜਿਹੇ ਬੈਠੇ ਹੁੰਦੇ ਨੇ, ਕੋਈ ਇਸ ਤਰ੍ਹਾਂ ਵੀ ਕਿਸੇ ਨੂੰ ਕੋਈ ਵੀਆਈਪੀ ਟ੍ਰੀਟਮੈਂਟ ਮਿਲਦਾ ਜਾਂ ਵੀਆਈਪੀ ਲੰਗਰ ਮਿਲ ਰਿਹਾ, ਕੋਈ ਇਸ ਤਰ੍ਹਾਂ ਸਭ ਨੂੰ ਸਾਂਝਾ ਹੀ ਮਿਲਦਾ?
ਹਾਂਜੀ, ਇੱਥੇ ਤੇ ਉਸ ਤਰ੍ਹਾਂ ਹੀ ਆ ਵੀ ਜਿਸ ਤਰ੍ਹਾਂ ਚੌਵਾਂ ਵਰਨਾਂ ਨੂੰ ਕਿਹਾ ਨਾ ਪਹਿਲਾਂ ਹੀ ਮੈਂ, ਚੌਵਾਂ ਵਰਨਾਂ ਦਾ ਸਾਂਝਾ ਉਪਦੇਸ਼ ਆ, ਇੱਥੇ ਕੋਈ ਵੀ ਖਾ ਸਕਦਾ ਉਹ ਲੰਗਰ ਦਾ। ਇਹਦਾ ਕੋਈ ਨਹੀਂ ਹੈਗਾ ਵੀ ਕੋਈ ਵੱਡਾ ਕੋਈ ਨਿੱਕਾ ਵਾ। ਗੁਰੂ ਅਮਰਦਾਸ ਜੀ ਤੇ ਗੋਇੰਦਵਾਲ ਸਾਹਿਬ ਜਦੋਂ ਰਾਜਾ ਅਕਬਰ ਆਇਆ ਸੀਗਾ ਤੇ ਉਹਨੇ ਵੀ ਆ ਕੇ ਜਿਹੜਾ ਪੰਗਤ ਦੇ ਵਿੱਚ ਆ ਕੇ ਲੰਗਰ ਛਕਿਆ ਸੀਗਾ ਤੇ ਉਹਨਾਂ ਦਾ ਮਨ ਜਿਹੜਾ ਬਿਲਕੁਲ ਤ੍ਰਿਪਤ ਹੋ ਗਿਆ ਸੀਗਾ ਤੇ ਉਹਨਾਂ ਦੇ ਵੀ ਜਿੱਦਾਂ ਆਨੰਦ ਇਹਨ ਮੈਨੂੰ ਇੱਥੇ ਲੰਗਰ ਚ ਆਇਆ, ਉਹਨਾਂ ਕਿਤੇ ਵੀ ਆਨੰਦ ਨਹੀਂ ਆਇਆ। ਗੁਰੂ ਘਰ ਕਿਤੇ ਵੀ ਹੋ ਜਾਓ ਤੁਸੀਂ, ਲੰਗਰ ਹਰ ਤਰ੍ਹਾਂ ਮਨ ਜਿਹੜਾ ਤ੍ਰਿਪਤ ਹੋ ਜਾਂਦਾ।
ਬਿਲਕੁਲ। ਕੀ ਲੱਗਦਾ ਕਿ ਜਦੋਂ ਇਸ ਪਵਿੱਤਰ ਦਰ ਤੇ ਆ ਕੇ ਇਸ਼ਨਾਨ ਕਰਦੇ ਆ ਤਾਂ ਮਨ ਨੂੰ ਸ਼ਾਂਤੀ ਮਿਲਦੀ ਹੈ ਔਰ ਵਡਭਾਗੀਆਂ ਨੇ ਸੰਗਤ ਜਿਹੜੇ ਇਸ ਦਰ ਤੇ ਆ ਕੇ ਇਸ਼ਨਾਨ ਕਰਦੀਆਂ ਨੇ?
ਬਹੁਤ ਵਧੀਆ ਲੱਗਦਾ ਜੀ, ਰੋਜ਼ ਇੱਥੇ ਆਣ ਕੇ ਇਸ਼ਨਾਨ ਕਰੀਦਾ ਹੈ।
ਜੀ।
ਹਾਂਜੀ।
ਤੁਸੀਂ ਪਹਿਲੀ ਵਾਰੀ ਆਏ ਹੋ?
ਨਹੀਂ ਨਹੀਂ, ਮੈਂ ਤਾਂ ਬੜੀ ਰਿਹਾ, ਮੇਰਾ ਪਿੰਡ ਲਾਗੇ ਹੁਸ਼ਿਆਰ ਨਗਰ ਆ ਤੇ ਘਰੇਂਡੇ ਦੇ ਲਾਗੇ।
ਹਾਂਜੀ। ਕੀ ਲੱਗਦਾ ਜਦੋਂ ਸੰਗਤ ਇੱਥੇ ਆਉਂਦੀ ਹੈ, ਜਦੋਂ ਮੱਥਾ ਟੇਕੀਦਾ?
ਹਾਂਜੀ। ਮੈਂ ਸਰੂਰ ਮਿਲਦਾ, ਬਹੁਤ ਵਧੀਆ, ਬਹੁਤ ਵਧੀਆ।
ਪਰਿਵਾਰ ਸਮੇਤ ਵੀ ਆਉਂਦੇ ਨੇ?
ਪਰਿਵਾਰ ਸਮੇਤ ਹੀ ਆਏ ਹਾਂ। ਮਿਸੀ ਗਏ ਉਧਰ, ਮਿਸੀ ਤੇ ਬੇਟੀ ਉਧਰ ਗਏ।
ਪ੍ਰਬੰਧ ਕਿਵੇਂ ਦੇ ਲੱਗਦੇ ਨੇ? ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੋਟੇ-ਮੋਟੇ ਮੈਟ ਵਿਛਾਏ ਗਏ, ਸਰਦੀ ਦਾ ਮੌਸਮ ਹੈ ਤਾਂ ਜੋ ਸੰਗਤ ਨੂੰ
ਪ੍ਰਬੰਧ ਬਹੁਤ ਵਧੀਆ ਜੀ। ਹਾਂਜੀ।
ਹੋਰ ਵੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਕੀਤੇ ਗਏ ਨੇ?
ਸਭ ਬਹੁਤ ਵਧੀਆ ਜੀ ਸਭ।
ਬਿਲਕੁਲ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਆਈਆਂ ਨੇ, ਇਸ ਦਰ ਤੇ ਆ ਕੇ ਨਤਮਸਤਕ ਹੁੰਦੀਆਂ ਨੇ ਔਰ ਸਭ ਤੋਂ ਵੱਡੀ ਗੱਲ ਕਿ ਇੱਥੇ ਹਰ ਕੋਈ ਆ ਕੇ ਨਤਮਸਤਕ ਹੋ ਜਾਂਦਾ ਹੈ, ਕਿਸੇ ਨਾਲ ਕੋਈ ਭੇਦਭਾਵ ਨਹੀਂ, ਚਾਹੇ ਕੋਈ ਵੀ ਇੱਥੇ ਆ ਕੇ ਸੇਵਾ ਕਰੇ, ਲੰਗਰ ਛਕੇ, ਬਾਣੀ ਸੁਣੇ, ਤਾਂ ਬੜੀ ਹੀ ਸ਼ਰਧਾ ਭਾਵਨਾ ਨਾਲ ਹਰ ਕੋਈ ਇੱਥੇ ਆ ਕੇ ਨਤਮਸਤਕ ਹੁੰਦਾ ਹੈ। ਸੋ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ। ਜਦੋਂ ਇਸ ਦਰ ਤੇ ਆ ਕੇ ਸੰਗਤਾਂ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਦੀਆਂ ਨੇ ਤਾਂ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ ਹੈ, ਕਿਉਂਕਿ ਇਸ ਦਰ ਤੇ ਇਸ਼ਨਾਨ ਕਰਨਾ ਬਹੁਤ ਹੀ ਪਵਿੱਤਰ ਮੰਨਿਆ ਜਾਂਦਾ।
ਹਾਂਜੀ। ਖਾਲਸਾ ਵਾਹਿਗੁਰੂ ਫਤਿਹ। ਅਕਾਲ ਪੁਰਖ ਜੀ, ਇੱਕ ਜੇ ਪਵਿੱਤਰ ਸਥਾਨ ਹੈ, ਡਿਠੇ ਸਭੇ ਥਾਨ ਨਹੀਂ ਤੂੰ ਜਿਹਾ, ਬੱਧੋ ਬਰਗੋ ਦਾਤੇ ਤਾਂ ਤੂੰ ਸੋਇਆ। ਇਹ ਸਥਾਨ ਨਾਲ ਦੁੱਖ ਦੂਰ ਹੁੰਦੇ ਹਨ, ਮਹਾਰਾਜ ਕਿਰਪਾ ਹੁੰਦੀ ਹੈ।
ਬਿਲਕੁਲ ਜੀ।
ਹਾਂਜੀ।
ਸੋ ਕਿਵੇਂ ਲੱਗਦਾ ਨਹੀਂ ਕਿ ਸੰਗਤ ਬੜੀ ਦੂਰੋਂ ਦੂਰੋਂ ਆ ਕੇ ਇੱਥੇ ਆ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹੈ?
ਆਲ ਵਰਲਡ ਦੀ ਦੁਨੀਆ ਇੱਥੇ ਆਉਂਦੀ ਹੈ ਤੇ ਸਭ ਸੁੱਖ ਦੁੱਖ ਸਭ ਪੂਰੇ ਹੁੰਦੇ, ਮਹਾਰਾਜ ਕਿਰਪਾ ਹੁੰਦੀ ਹੈ। ਸਭ।
ਬਿਲਕੁਲ ਜੋ ਬਹੁਤ ਸੰਗਤ ਇੱਥੇ ਆ ਕੇ ਅਰਦਾਸ ਕਰਦੀ ਹੈ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਤੇ। ਸੋ ਅੱਜ ਦੇ ਤਾਪਮਾਨ ਦੀ ਗੱਲ ਕਰੀਏ ਤਾਂ 12 ਤੋਂ 13 ਡਿਗਰੀ ਜਿਹੜਾ ਕਿ ਤਾਪਮਾਨ ਹੈ, ਫਿਰ ਵੀ ਠੰਡੇ ਮੌਸਮ ਦੇ ਵਿੱਚ ਵੀ ਸੰਗਤਾਂ ਇਸ ਦਰ ਤੇ ਆ ਕੇ ਨਤਮਸਤਕ ਹੋ ਰਹੀਆਂ ਨੇ। ਸੋ ਪਵਿੱਤਰ ਦਰ ਤੇ ਆ ਕੇ ਇਸ਼ਨਾਨ ਕੀਤੇ ਜਾ ਰਹੇ ਨੇ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ।
ਸੋ ਸਭ ਤੋਂ ਵੱਡੀ ਗੱਲ ਕਿ ਇਸ ਦਰ ਤੇ ਆ ਕੇ ਹਰ ਕੋਈ ਨਤਮਸਤਕ ਹੁੰਦਾ ਹੈ, ਚਾਹੇ ਉਹ ਕਿਸੇ ਵੀ ਜਾਤ ਧਰਮ ਦਾ ਹੋਵੇ, ਹਰ ਕੋਈ ਬਰਾਬਰ ਹੈ। ਔਰ ਲੰਗਰ ਹਾਲ ਦੇ ਵਿੱਚ ਗੱਲ ਕਰੀਏ, ਲੰਗਰ ਛਕ ਸਕਦਾ ਹੈ, ਸੇਵਾ ਕਰ ਸਕਦਾ ਹੈ, ਬਾਣੀ ਸੁਣ ਸਕਦਾ ਹੈ, ਕਿਸੇ ਨਾਲ ਕੋਈ ਭੇਦਭਾਵ ਨਹੀਂ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਸਭ ਨੂੰ ਬਰਾਬਰ ਰੱਖਿਆ ਹੋਇਆ ਹੈ। ਔਰ ਸਭ ਤੋਂ ਵੱਡੀ ਗੱਲ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੀ ਸਹੂਲਤ ਦੇ ਲਈ ਹਰ ਤਰ੍ਹਾਂ ਦੇ ਜਿਹੜੇ ਕਿ ਪ੍ਰਬੰਧ ਵੀ ਜਿਹੜੇ ਕਿ ਇੱਥੇ ਕੀਤੇ ਗਏ ਨੇ। ਸਰਦੀ ਦੇ ਮੌਸਮ ਵਿੱਚ ਵੀ ਮੋਟੇ-ਮੋਟੇ ਮੈਟ ਵਿਛਾਏ ਗਏ ਨੇ ਔਰ ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲਾ ਪੁਲ ਹੈ, ਉਸ ਤੇ ਮੋਟੇ ਮੈਟ ਵਿਛਾਏ ਗਏ ਨੇ ਤਾਂ ਜੋ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ। ਤਾਪਮਾਨ 12 ਤੋਂ 13 ਡਿਗਰੀ ਸੈਲਸੀਅਸ ਹੈ ਔਰ ਸਰਦੀ ਦੇ ਮੌਸਮ ਵਿੱਚ ਵੀ ਵੱਡੀ ਗਿਣਤੀ ਵਿੱਚ ਸੰਗਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਸਰਦੀ ਦੇ ਮੌਸਮ ਵਿੱਚ ਵੀ ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋਣ ਪਹੁੰਚੀਆਂ ਨੇ। ਸੋ ਤਸਵੀਰਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਤੁਹਾਨੂੰ ਸਾਂਝੀਆਂ ਕਰਾਂਗੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇਸ ਪਵਿੱਤਰ ਦਰ ਤੇ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਸੋ ਸਰਦੀ ਦਾ ਮੌਸਮ ਹੈ, ਤਾਪਮਾਨ ਦੀ ਗੱਲ ਕਰੀਏ ਤਾਂ 12 ਤੋਂ 13 ਡਿਗਰੀ ਦਾ ਤਾਪਮਾਨ ਇਸ ਸਮੇਂ ਜਿਹੜਾ ਕਿ ਦਰਜ ਕੀਤਾ ਜਾ ਰਿਹਾ ਹੈ ਔਰ ਇਸ ਸਮੇਂ ਸੰਗਤ ਧੁੱਪ ਵਿੱਚ ਬੈਠ ਕੇ ਬਾਣੀ ਸਰਵਣ ਕਰਦੀ ਹੋਈ ਨਜ਼ਰ ਆਊਗੀ। ਔਰ ਜੇਕਰ ਤੁਹਾਨੂੰ ਸਭ ਤੋਂ ਪਹਿਲਾਂ ਬਾਹਰ ਦੀਆਂ ਤਸਵੀਰਾਂ, ਘੰਟਾ ਘਰ ਪਲਾਜ਼ੇ ਦੀ ਤਸਵੀਰਾਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਧੁੱਪ ਵਿੱਚ ਬੈਠ ਕੇ ਜਿਹੜੀ ਸੰਗਤ ਬਾਹਰੋਂ ਆਈ ਹੈ, ਉਹ ਆਨੰਦ ਮਾਣ ਰਹੀ ਹੈ, ਕਿਉਂਕਿ ਇਸ ਪਵਿੱਤਰ ਸਥਾਨ ਤੇ ਜਦੋਂ ਗੁਰਬਾਣੀ ਦਾ ਪ੍ਰਵਾਹ ਚੱਲਦਾ ਤਾਂ ਗੁਰਬਾਣੀ ਦਾ ਸੁਣ ਕੇ ਆਨੰਦ ਮਾਣਦੀ ਹੈ। ਔਰ ਘੰਟਾ ਘਰ ਬਾਹਰ ਜਿਹੜਾ ਪਲਾਜ਼ੇ ਦੇ ਬਾਹਰ ਇੱਕ ਫਾਊਂਟੇਨ ਲੱਗਾ, ਉਸ ਦੇ ਆਲੇ ਦੁਆਲੇ ਜੋ ਬੈਠਣ ਲਈ ਜਗ੍ਹਾ ਪਈ ਹੈ, ਉੱਥੇ ਬੈਠ ਕੇ ਸੰਗਤ ਬਾਣੀ ਸਰਵਣ ਕਰਦੀ ਹੈ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਆਲੇ ਦੁਆਲੇ ਜਿੰਨੇ ਵੀ ਜਿੱਥੇ ਜਿੱਥੇ ਧੁੱਪ ਬੈਠੇ ਪਈ ਹੋਈ ਹੈ, ਉੱਥੇ ਸੰਗਤ ਬੈਠੀ ਹੋਈ ਤੁਹਾਨੂੰ ਨਜ਼ਰ ਆਏਗੀ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਪਣੇ ਪਰਿਵਾਰਾਂ ਸਮੇਤ ਇਸ ਪਵਿੱਤਰ ਦਰ ਤੇ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਰ ਤੇ ਆ ਕੇ ਸੰਗਤ ਮੱਥਾ ਟੇਕਦੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹੈ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਜਿੱਥੇ ਕਿ ਪਰਿਕਰਮਾ ਦੇ ਵਿੱਚ ਤੁਹਾਨੂੰ ਸੰਗਤ ਨਜ਼ਰ ਆਊਗੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੀ ਸਹੂਲਤ ਦੇ ਲਈ ਵਧੀਆ ਪ੍ਰਬੰਧ ਕੀਤੇ ਗਏ ਨੇ। ਮੋਟੇ-ਮੋਟੇ ਮੈਟ ਵਿਛਾਏ ਗਏ ਨੇ ਤਾਂ ਜੋ ਸਰਦੀ ਦੇ ਮੌਸਮ ਵਿੱਚ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਸੋ ਸੰਗਤ ਪਰਿਕਰਮਾ ਦੇ ਵਿੱਚ ਬੈਠ ਕੇ ਬਾਣੀ ਸਰਵਣ ਕਰ ਰਹੀ ਹੈ, ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤੇ ਜਾ ਰਹੇ ਨੇ, ਜੋੜੇ ਘਰ ਵਿੱਚ ਸੇਵਾ ਕੀਤੀ ਜਾ ਰਹੀ ਹੈ। ਸੋ ਸਰਦੀ ਦਾ ਮੌਸਮ ਹੈ, ਫਿਰ ਵੀ ਸੰਗਤ ਦੇ ਮਨਾਂ 'ਚ ਅਥਾਹ ਸ਼ਰਧਾ ਭਾਵਨਾ ਹੈ। ਸੋ ਦੂਰੋਂ ਦੂਰੋਂ ਸੰਗਤਾਂ ਇਸ ਦਰ ਤੇ, ਪਵਿੱਤਰ ਦਰ ਤੇ ਆ ਕੇ ਨਤਮਸਤਕ ਹੁੰਦੀਆਂ ਨੇ ਔਰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੀਆਂ ਨੇ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਰ ਤੇ ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚਦੀ ਹੈ, ਉੱਥੇ ਅਲੱਗ-ਅਲੱਗ ਥਾਵਾਂ ਤੋਂ, ਦੇਸ਼ ਦੇ ਕੋਨੇ-ਕੋਨੇ ਤੋਂ ਸੰਗਤ ਪਹੁੰਚੀ ਹੋਈ ਹੈ। ਭਾਵੇਂ ਕਿਸੇ ਵੀ ਜਾਤ ਧਰਮ ਦਾ ਹੋਵੇ, ਇਸ ਦਰ ਤੇ ਆ ਕੇ ਨਤਮਸਤਕ ਹੁੰਦਾ ਹੈ। ਸੋ ਲੰਗਰ ਹਾਲ ਦੇ ਵਿੱਚ ਸਾਂਝੇ ਤੌਰ ਤੇ ਜਿਹੜੀ ਕਿ ਸੇਵਾ ਕੀਤੀ ਜਾਂਦੀ ਹੈ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਰ ਤੇ ਪਹੁੰਚੇ ਹੋ, ਨਤਮਸਤਕ ਹੋਏ ਹੋ, ਕੀ ਲੱਗਦਾ ਕਿ ਇਸ ਦਰ ਤੇ ਜਦੋਂ ਕੋਈ ਵੀ ਆ ਜਾਂਦਾ ਤਾਂ ਮਨ ਨੂੰ ਸਕੂਨ ਮਿਲਦਾ? ਕੋਈ ਵੀ ਇੱਥੇ ਆ ਕੇ ਦਰ ਤੇ ਨਤਮਸਤਕ ਹੋ ਸਕਦਾ?
ਹਾਂਜੀ, ਇਹ ਦਰ ਦੇ ਉੱਤੇ ਕੋਈ ਵੀ ਆ ਕੇ ਨਤਮਸਤਕ ਹੋਦਾ, ਇਸੇ ਕੋਈ ਧਰਮ ਦਾ ਨਹੀਂ ਹੈਗਾ। ਸਾਰੇ ਧਰਮਾਂ ਦੇ ਦਰਵਾਜ਼ੇ ਜਿਹੜੇ ਆ ਬਿਲਕੁਲ ਖੁੱਲੇ ਆ। ਚੌਵਾਂ ਧਰਮਾਂ ਦੇ ਸਾਂਝਾ ਉਪਦੇਸ਼ ਜਿਹੜਾ ਬਖਸ਼ਿਆ ਮਹਾਰਾਜ ਨੇ। ਕੋਈ ਵੀ ਆ ਸਕਦਾ ਇੱਥੇ, ਕੋਈ ਹੈ ਨਹੀਂ ਕੋਈ ਵੀ ਕਿ ਕੋਈ ਕਿਸੇ ਨੇ ਆਉਣਾ, ਕਿਸੇ ਨੇ ਨਹੀਂ ਆਉਣਾ। ਜਿਹੜਾ ਆ ਕੇ ਜਿਹੜਾ ਮਰਜ਼ੀ ਕੋਈ ਸੇਵਾ ਕਰ ਸਕਦਾ ਹੈਗਾ। ਇੱਥੇ ਆ ਕੇ ਮਨ ਇੰਨਾ ਵਧੀਆ ਵਿਆਕੁਲ ਹੋਇਆ, ਮਨ ਜਿਹੜਾ ਆ ਕੇ ਸ਼ਾਂਤ ਹੋ ਜਾਂਦਾ ਹੈਗਾ ਤੇ ਪਰਮਾਤਮਾ ਨਾਲ ਇਸ ਤਰ੍ਹਾਂ ਮਹਿਸੂਸ ਹੁੰਦਾ ਜਿੱਦਾਂ ਸਾਹ ਸਾਹ ਗੁਰੂ ਰਾਮਦਾਸ ਦੇ ਦਰਸ਼ਨ ਹੁੰਦੇ ਹਨ। ਇਸ ਤਰ੍ਹਾਂ ਆਪਣੇ ਆਪ ਅੰਦਰ ਜਿਹੜਾ ਮਨ ਵਿੱਚ ਜਿਹੜਾ ਮਹਿਸੂਸ ਬਹੁਤ ਹੁੰਦਾ ਜੀ ਇਸ ਤਰ੍ਹਾਂ।
ਕੀ ਲੱਗਦਾ ਕਿ ਜਦੋਂ ਲੰਗਰ ਹਾਲ ਦੇ ਵਿੱਚ ਸੇਵਾ ਕਰਦੇ ਜਾਂ ਲੰਗਰ ਛਕਦੇ ਤਾਂ ਸਾਰੇ ਇੱਕੋ ਜਿਹੇ ਬੈਠੇ ਹੁੰਦੇ ਨੇ, ਕੋਈ ਇਸ ਤਰ੍ਹਾਂ ਵੀ ਕਿਸੇ ਨੂੰ ਕੋਈ ਵੀਆਈਪੀ ਟ੍ਰੀਟਮੈਂਟ ਮਿਲਦਾ ਜਾਂ ਵੀਆਈਪੀ ਲੰਗਰ ਮਿਲ ਰਿਹਾ, ਕੋਈ ਇਸ ਤਰ੍ਹਾਂ ਸਭ ਨੂੰ ਸਾਂਝਾ ਹੀ ਮਿਲਦਾ?
ਹਾਂਜੀ, ਇੱਥੇ ਤੇ ਉਸ ਤਰ੍ਹਾਂ ਹੀ ਆ ਵੀ ਜਿਸ ਤਰ੍ਹਾਂ ਚੌਵਾਂ ਵਰਨਾਂ ਨੂੰ ਕਿਹਾ ਨਾ ਪਹਿਲਾਂ ਹੀ ਮੈਂ, ਚੌਵਾਂ ਵਰਨਾਂ ਦਾ ਸਾਂਝਾ ਉਪਦੇਸ਼ ਆ। ਇੱਥੇ ਕੋਈ ਵੀ ਖਾ ਸਕਦਾ ਉਹ ਲੰਗਰ ਦਾ, ਇਹਦਾ ਕੋਈ ਨਹੀਂ ਹੈਗਾ ਵੀ ਕੋਈ ਵੱਡਾ ਕੋਈ ਨਿੱਕਾ ਵਾ। ਗੁਰੂ ਅਮਰਦਾਸ ਜੀ ਦੇ ਗੋਇੰਦਵਾਲ ਸਾਹਿਬ ਜਦੋਂ ਰਾਜਾ ਅਕਬਰ ਆਇਆ ਸੀਗਾ ਤੇ ਉਹਨੇ ਵੀ ਆ ਕੇ ਜਿਹੜਾ ਪੰਗਤ ਦੇ ਵਿੱਚ ਆ ਕੇ ਲੰਗਰ ਛਕਿਆ ਸੀਗਾ ਤੇ ਉਹਨਾਂ ਦਾ ਮਨ ਜਿਹੜਾ ਬਿਲਕੁਲ ਤ੍ਰਿਪਤ ਹੋ ਗਿਆ ਸੀਗਾ ਤੇ ਉਹਨਾਂ ਦੇ ਵੀ ਜਿੱਦਾਂ ਆਨੰਦ ਇਹਨ ਮੈਨੂੰ ਇੱਥੇ ਲੰਗਰ ਚ ਆਇਆ, ਉਹਨਾਂ ਕਿਤੇ ਵੀ ਆਨੰਦ ਨਹੀਂ ਆਇਆ। ਗੁਰੂ ਘਰ ਕਿਤੇ ਵੀ ਹੋ ਜਾਓ ਤੁਸੀਂ, ਲੰਗਰ ਹਰ ਤਰ੍ਹਾਂ ਮਨ ਜਿਹੜਾ ਤ੍ਰਿਪਤ ਹੋ ਜਾਂਦਾ।
ਬਿਲਕੁਲ। ਕੀ ਲੱਗਦਾ ਕਿ ਜਦੋਂ ਇਸ ਪਵਿੱਤਰ ਦਰ ਤੇ ਆ ਕੇ ਇਸ਼ਨਾਨ ਕਰਦੇ ਆ ਤਾਂ ਮਨ ਨੂੰ ਸ਼ਾਂਤੀ ਮਿਲਦੀ ਹੈ ਔਰ ਵਡਭਾਗੀਆਂ ਨੇ ਸੰਗਤ ਜਿਹੜੇ ਇਸ ਦਰ ਤੇ ਆ ਕੇ ਇਸ਼ਨਾਨ ਕਰਦੀਆਂ ਨੇ?
ਬਹੁਤ ਵਧੀਆ ਲੱਗਦਾ ਜੀ, ਰੋਜ਼ ਇੱਥੇ ਆਣ ਕੇ ਇਸ਼ਨਾਨ ਕਰੀਦਾ ਹੈ।
ਜੀ।
ਹਾਂਜੀ।
ਤੁਸੀਂ ਪਹਿਲੀ ਵਾਰੀ ਆਏ ਹੋ?
ਨਹੀਂ ਨਹੀਂ, ਮੈਂ ਤਾਂ ਬੜੀ ਰਿਹਾ, ਮੇਰਾ ਪਿੰਡ ਲਾਗੇ ਹੁਸ਼ਿਆਰ ਨਗਰ ਆ ਤੇ ਘਰਿੰਡੇ ਦੇ ਲਾਗੇ।
ਕੀ ਲੱਗਦਾ ਜਦੋਂ ਸੰਗਤ ਇੱਥੇ ਆਉਂਦੀ ਹੈ, ਜਦੋਂ ਮੱਥਾ ਟੇਕੀਦਾ?
ਹਾਂਜੀ। ਮੈਂ ਸਰੂਰ ਮਿਲਦਾ, ਬਹੁਤ ਵਧੀਆ, ਬਹੁਤ ਵਧੀਆ।
ਪਰਿਵਾਰ ਸਮੇਤ ਵੀ ਆਉਂਦੇ ਹੋ?
ਪਰਿਵਾਰ ਸਮੇਤ ਹੀ ਆਏ ਆ। ਮਿਸੀ ਗਏ ਉਧਰ, ਮਿਸੀ ਦੇ ਬੇਟੀ ਉਧਰ ਗਏ।
ਪ੍ਰਬੰਧ ਕਿਵੇਂ ਦੇ ਲੱਗਦੇ ਨੇ? ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੋਟੇ-ਮੋਟੇ ਮੈਟ ਵਿਛਾਏ ਗਏ, ਸਰਦੀ ਦਾ ਮੌਸਮ ਹੈ ਤਾਂ ਜੋ ਸੰਗਤ ਨੂੰ
ਪ੍ਰਬੰਧ ਬਹੁਤ ਵਧੀਆ ਜੀ। ਹਾਂਜੀ।
ਹੋਰ ਵੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਕੀਤੇ ਗਏ ਨੇ?
ਸਭ ਬਹੁਤ ਵਧੀਆ ਜੀ ਸਭ।
ਬਿਲਕੁਲ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਆਈਆਂ ਨੇ, ਇਸ ਦਰ ਤੇ ਆ ਕੇ ਨਤਮਸਤਕ ਹੁੰਦੀਆਂ ਨੇ ਔਰ ਸਭ ਤੋਂ ਵੱਡੀ ਗੱਲ ਕਿ ਇੱਥੇ ਹਰ ਕੋਈ ਆ ਕੇ ਨਤਮਸਤਕ ਹੋ ਜਾਂਦਾ ਹੈ। ਕਿਸੇ ਨਾਲ ਕੋਈ ਭੇਦਭਾਵ ਨਹੀਂ, ਚਾਹੇ ਕੋਈ ਵੀ ਇੱਥੇ ਆ ਕੇ ਸੇਵਾ ਕਰੇ, ਲੰਗਰ ਛਕੇ, ਬਾਣੀ ਸੁਣੇ, ਤਾਂ ਬੜੀ ਹੀ ਸ਼ਰਧਾ ਭਾਵਨਾ ਨਾਲ ਹਰ ਕੋਈ ਇੱਥੇ ਆ ਕੇ ਨਤਮਸਤਕ ਹੁੰਦਾ ਹੈ। ਸੋ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ। ਜਦੋਂ ਇਸ ਦਰ ਤੇ ਆ ਕੇ ਸੰਗਤਾਂ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਦੀਆਂ ਨੇ ਤਾਂ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ ਹੈ, ਕਿਉਂਕਿ ਇਸ ਦਰ ਤੇ ਇਸ਼ਨਾਨ ਕਰਨਾ ਬਹੁਤ ਹੀ ਪਵਿੱਤਰ ਮੰਨਿਆ ਜਾਂਦਾ।
ਹਾਂਜੀ। ਖਾਲਸਾ ਵਾਹਿਗੁਰੂ ਫਤਿਹ। ਅਕਾਲ ਪੁਰਖ ਜੀ, ਇੱਕ ਜੇ ਪਵਿੱਤਰ ਸਥਾਨ ਹੈ, ਡਿਠੇ ਸਭੇ ਥਾਨ ਨਹੀਂ ਤੂੰ ਜਿਹਾ, ਬੱਧੋ ਬਰਗੋ ਦਾਤੇ ਤਾਂ ਤੂੰ ਸੋਇਆ। ਇਹ ਸਥਾਨ ਨਾਲ ਦੁੱਖ ਦੂਰ ਹੁੰਦੇ ਹਨ, ਮਹਾਰਾਜ ਕਿਰਪਾ ਹੁੰਦੀ ਹੈ।
ਹਾਂਜੀ।
ਸੋ ਕਿ ਲੱਗਦਾ ਨਹੀਂ ਕਿ ਸੰਗਤ ਬੜੀ ਦੂਰੋਂ ਦੂਰੋਂ ਆ ਕੇ ਇੱਥੇ ਆ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹੈ?
ਆਲ ਵਰਲਡ ਦੀ ਦੁਨੀਆ ਇੱਥੇ ਆਉਂਦੀ ਹੈ ਤੇ ਸਭ ਸੁੱਖ ਦੁੱਖ ਸਭ ਪੂਰੇ ਹੁੰਦੇ, ਮਹਾਰਾਜ ਕਿਰਪਾ ਹੁੰਦੀ ਹੈ। ਸਾਹਿਬ।
ਬਿਲਕੁਲ ਜੋ ਬਹੁਤ ਸੰਗਤ ਇੱਥੇ ਆ ਕੇ ਅਰਦਾਸ ਕਰਦੀ ਹੈ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਤੇ। ਸੋ ਅੱਜ ਦੇ ਤਾਪਮਾਨ ਦੀ ਗੱਲ ਕਰੀਏ ਤਾਂ 12 ਤੋਂ 13 ਡਿਗਰੀ ਜਿਹੜਾ ਕਿ ਤਾਪਮਾਨ ਹੈ, ਫਿਰ ਵੀ ਠੰਡੇ ਮੌਸਮ ਦੇ ਵਿੱਚ ਵੀ ਸੰਗਤਾਂ ਇਸ ਦਰ ਤੇ ਆ ਕੇ ਨਤਮਸਤਕ ਹੋ ਰਹੀਆਂ ਨੇ। ਸੋ ਪਵਿੱਤਰ ਦਰ ਤੇ ਆ ਕੇ ਇਸ਼ਨਾਨ ਕੀਤੇ ਜਾ ਰਹੇ ਨੇ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਸੋ ਸਭ ਤੋਂ ਵੱਡੀ ਗੱਲ ਕਿ ਇਸ ਦਰ ਤੇ ਆ ਕੇ ਹਰ ਕੋਈ ਨਤਮਸਤਕ ਹੁੰਦਾ ਹੈ, ਚਾਹੇ ਉਹ ਕਿਸੇ ਵੀ ਜਾਤ ਧਰਮ ਦਾ ਹੋਵੇ, ਹਰ ਕੋਈ ਬਰਾਬਰ ਹੈ। ਔਰ ਲੰਗਰ ਹਾਲ ਦੇ ਵਿੱਚ ਗੱਲ ਕਰੀਏ, ਲੰਗਰ ਛਕ ਸਕਦਾ ਹੈ, ਸੇਵਾ ਕਰ ਸਕਦਾ ਹੈ, ਬਾਣੀ ਸੁਣ ਸਕਦਾ ਹੈ, ਕਿਸੇ ਨਾਲ ਕੋਈ ਭੇਦਭਾਵ ਨਹੀਂ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਸਭ ਨੂੰ ਬਰਾਬਰ ਰੱਖਿਆ ਹੋਇਆ ਹੈ। ਔਰ ਸਭ ਤੋਂ ਵੱਡੀ ਗੱਲ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੀ ਸਹੂਲਤ ਦੇ ਲਈ ਹਰ ਤਰ੍ਹਾਂ ਦੇ ਜਿਹੜੇ ਕਿ ਪ੍ਰਬੰਧ ਵੀ ਜਿਹੜੇ ਕਿ ਇੱਥੇ ਕੀਤੇ ਗਏ ਨੇ। ਸਰਦੀ ਦੇ ਮੌਸਮ ਵਿੱਚ ਵੀ ਮੋਟੇ-ਮੋਟੇ ਮੈਟ ਵਿਛਾਏ ਗਏ ਨੇ ਔਰ ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲਾ ਪੁਲ ਹੈ, ਉਸ ਤੇ ਮੋਟੇ ਮੈਟ ਵਿਛਾਏ ਗਏ ਨੇ ਤਾਂ ਜੋ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ। ਤਾਪਮਾਨ 12 ਤੋਂ 13 ਡਿਗਰੀ ਸੈਲਸੀਅਸ ਹੈ ਔਰ ਸਰਦੀ ਦੇ ਮੌਸਮ ਵਿੱਚ ਵੀ ਵੱਡੀ ਗਿਣਤੀ ਵਿੱਚ ਸੰਗਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ। DainikSavera ਤੋਂ ਗੁਰਪ੍ਰੀਤ ਸਿੰਘ ਡੱਬ, ਸ੍ਰੀ ਅੰਮ੍ਰਿਤਸਰ ਸਾਹਿਬ।